ਰੱਬ ਦਾ ਅੰਤਾਂ ਦਾ ਕਹਿਰ, ਰਾਤੋਂ ਰਾਤ ਢਹਿ ਢੇਰੀ ਕੀਤੇ ਇੱਕ ਸੌ ਅਠਾਹਠ ਘਰ, ਗਿਆਰਾਂ ਲੋਕਾਂ ਦੀ ਹੋਈ ਮੌਤ, ਚੌਂਤੀ ਹੋਏ ਲਾਪਤਾ। ਅਕਸਰ ਹੀ ਜਦੋਂ ਕੁਦਰਤ ਕਹਿਰ ਕਰਦੀ ਹੈ ਤਾਂ ਉਸ ਦੇ ਕਹਿਰ ਤੋਂ ਕੋਈ ਬਿਰਲਾ ਹੀ ਬਚਦਾ ਏ। ਦਰਅਸਲ ਹਿਮਾਚਲ ਵਿੱਚ ਪੰਦਰਾਂ ਥਾਵਾਂ ਤੇ ਬੱਦਲ ਫਟਣ ਕਾਰਨ ਹੁਣ ਤੱਕ ਗਿਆਰਾਂ ਲੋਕਾਂ ਦੀ ਮੌਤ ਹੋ ਚੁੱਕੀ ਏ ਤੇ ਚੌਂਤੀ ਲੋਕ ਲਾਪਤਾ ਹੋ ਗਏ ਨੇ। ਹਿਮਾਚਲ ਦੀਆਂ ਤਕਰੀਬਨ ਅੱਸੀ ਫੀਸਦੀ ਤੋਂ ਵੱਧ ਸੜਕਾਂ ਅਤੇ ਰਾਸਤੇ ਬੰਦ ਹੋ ਚੁੱਕੇ ਨੇ। ਬੱਦਲ ਫਟਣ ਕਾਰਨ ਹੁਣ ਤੱਕ ਇੱਕ ਸੌ ਅਠਾਹਠ ਘਰ ਬਿਲਕੁਲ ਹੀ ਢਹਿ ਢੇਰੀ ਹੋ ਚੁੱਕੇ ਨੇ ਅਤੇ ਹੁਣ ਤੱਕ ਤਕਰੀਬਨ ਤਿੰਨ ਸੌ ਸੱਤਰ ਲੋਕਾਂ ਦੀ ਰੈਸਕਿਊ ਕਰਕੇ ਜਾਨ ਬਚਾਈ ਗਈ ਏ। ਆਉਣ ਵਾਲੇ ਸਮੇਂ ਵਿੱਚ ਛੇ ਜ਼ਿਲ੍ਹਿਆਂ ਵਿੱਚ ਹੋਰ ਵੀ ਭਾਰੀ ਮੀਂਹ ਪੈਣ ਦੀ ਸੰਭਾਵਨਾ ਜਤਾਈ ਗਈ ਹੈ। ਇਸ ਸਮੇਂ ਹਿਮਾਚਲ ਵਿੱਚ ਬਹੁਤ ਹੀ ਜਾਨੀ ਤੇ ਮਾਲੀ ਨੁਕਸਾਨ ਹੋ ਰਿਹਾ ਹੈ। ਲੋਕਾਂ ਵਿੱਚ ਹਫੜਾ ਦਫੜੀ ਮੱਚੀ ਹੋਈ ਹੈ, ਕਿਸੇ ਨੂੰ ਕੁਝ ਸਮਝ ਹੀ ਨਹੀਂ ਆਉਂਦਾ ਕਿ ਕੀ ਹੋ ਰਿਹਾ ਹੈ ਜਾਂ ਕਿਵੇਂ ਹੋ ਰਿਹਾ ਹੈ। ਸੋ ਕੁਦਰਤ ਮਿੰਟਾਂ ਵਿੱਚ ਕਦੋਂ ਕਿੱਥੇ ਕੀ ਕਰ ਦੇਵੇ, ਇਸ ਦਾ ਕੁਝ ਵੀ ਨਹੀਂ ਪਤਾ ਹੁੰਦਾ। ਸੋ ਪਰਮਾਤਮਾ ਕਰੇ ਕਿ ਹਰ ਪਾਸੇ ਸੁੱਖ ਸਾਂਦ ਰਹੇ। ਸੋ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।